ਅੱਜ ਉਹ ਵਰਤਾਂ ਦੇਖ ਰਹੇ ਹਾਂ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਜ ਦੇ ਧਰਨੇ ਨੂੰ ਲੈ ਕੇ ਹਾਲਾਤ ਸੰਜੀਦਾ ਬਣੇ ਹੋਏ ਨੇ ਪੁਲਿਸ ਦੇ ਵੱਲੋਂ ਯੂਨੀਵਰਸਿਟੀ ਦੇ ਤਿੰਨੋਂ ਗੇਟਾਂ ਦੇ ਉੱਤੇ ਸੁਰੱਖਿਆ ਦੇ ਪੂਕਤਾ ਪ੍ਰਬੰਧ ਕੀਤੇ ਗਏ ਸਨ ਬਾਰੀ ਵਿਦਿਆਰਥੀ ਨੂੰ ਤਾਂ ਅੰਦਰ ਕੀ ਆਉਣ ਦੇਣਾ ਪੁਲਿਸ ਦੇ ਵੱਲੋਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਵੀ ਰੋਕਿਆ ਜਾ ਰਿਹਾ ਸੀ ਸਵੇਰ ਤੋਂ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੀ ਇੱਕ ਲੜਕੀ ਨੂੰ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ ਜਦੋਂ ਉਸਨੇ ਆਟ ਦਿਖਾਇਆ ਉਸ ਤੋਂ ਬਾਅਦ ੱਕਾ ਮੁੱਕੀ ਵੀ ਹੋਈ ਉਸ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਤੇ ਹੁਣ ਵਿਦਿਆਰਥੀਆਂ ਦੇ ਵੱਲੋਂ ਲਗਾਤਾਰ ਯੂਨੀਵਰਸਿਟੀ ਗੇਟ ਦੇ ਬਾਹਰ ਅਤੇ ਅੰਦਰ ਦੋਵਾਂ ਪਾਸਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕੁਝ ਵਿਦਿਆਰਥੀ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਸਨ ਇਹ ਕਹਿ ਕੇ ਕਿ ਉਹ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਆਈ ਕਾਰਡ ਵੀ ਉਹਨਾਂ ਦੇ ਕੋਲ ਹੈ ਤੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਤੁਹਾਨੂੰ ਦੱਸ ਦਈਏ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਰੋਜ਼ ਪ੍ਰਦਰਸ਼ਨ ਜਾਰੀ ਹੈ ਖਾਸ ਤੌਰ ਤੇ ਸੀਨੀਅਰ ਸਿੰਡੀਕੇਟ ਭੰਗ ਕਰਨ ਦੇ ਕੇਂਦਰ ਸਰਕਾਰ ਦੇ ਨੋਟੀਫਿਕੇਸ਼ਨ ਤੋਂ ਬਾਅਦ ਯੂਨੀਵਰਸਿਟੀ ਵਿਦਿਆਰਥੀ ਜਥੇਬੰਦੀਆਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕਰ ਰਹੀਆਂ ਨੇ ਇਸ ਰੋਜ਼ ਪ੍ਰਦਰਸ਼ਨ ਨੂੰ ਲੈ ਕੇ ਜਿੱਥੇ ਅੱਜ ਦੇ ਦਿਨ ਦੀ ਕਾਲ ਸੀ 10 ਤਰੀਕ ਦੀ ਕਾਲ ਸੀ ਅਤੇ ਯੂਨੀਵਰਸਿਟੀ ਦੇ ਅੰਦਰ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਸੀ ਪੰਜਾਬ ਦੀਆਂ तमाम ਜਮਹੂਰੀਅਤ ਪਸੰਦ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਅਤੇ ਹੋਰ ਅਜਿਹੀਆਂ ਜਥੇਬੰਦੀਆਂ ਜਿਹੜੀਆਂ ਇਸ ਕਾਲ ਦਾ ਸਮਰਥਨ ਕਰਦੀਆਂ ਨੇ ਇੱਕ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਕੋਲ ਇਹ ਰੈਣੀ ਚਾਹੀਦੀ ਹੈ ਸਿਨੇਟ ਤੇ ਸਿੰਡੀਕੇਟ ਭੰਗ ਨਹੀਂ ਕੀਤੀ ਜਾਣੀ ਚਾਹੀਦੀ ਇਹ ਸਾਰੀਆਂ ਜਥੇਬੰਦੀਆਂ ਅਜੀ ਯੂਨੀਵਰਸਿਟੀ ਦੇ ਵਿੱਚ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣੀਆਂ ਸਨ ਯੂਨੀਵਰਸਿਟੀ ਦੇ ਵਿੱਚ ਆਉਣੀਆਂ ਸਨ ਪਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਯੂਨੀਵਰਸਿਟੀ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਅਤੇ ਪੁਲਿਸ ਦੇ ਪੁਖਤਾ ਪ੍ਰਬੰਧ ਬੀਤੀ ਰਾਤ ਤੋਂ ਹੀ ਕੀਤੇ ਗਏ ਸਨ ਬੀਤੀ ਰਾਤ ਤੋਂ ਹੀ ਪੁਲਿਸ ਪ੍ਰਸ਼ਾਸਨ ਯੂਨੀਵਰਸਿਟੀ ਦੇ ਵਿੱਚ ਡਟਿਆ ਹੋਇਆ ਸੀ ਤਾਂ ਜੋ ਵਿਦਿਆਰਥੀਆਂ ਨੂੰ ਰੋਕਿਆ ਜਾ ਸਕੇ ਬਾਹਰੀ ਤੱਤਾਂ ਨੂੰ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਸਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਕਿ ਯੂਨੀਵਰਸਿਟੀ ਦੇ ਵਿੱਚ ਬਾਹਰੀ ਪ੍ਰਦਰਸ਼ਨਕਾਰੀ ਆ ਕੇ ਯੂਨੀਵਰਸਿਟੀ ਦੇ ਅੰਦਰੂਨੀ ਪ੍ਰਸ਼ਾਸਨ ਨੂੰ ਭਾਗ ਨਾ ਕਰਨ ਸੋ ਅੱਜ ਸਵੇਰ ਤੋਂ ਵਿਦਿਆਰਥੀਆਂ ਨੂੰ ਵੀ ਰੋਕਿਆ ਜਾ ਰਿਹਾ ਸੀ ਹਾਲਾਂਕਿ ਵਿਦਿਆਰਥੀ ਕਹਿ ਰਹੇ ਸਨ ਕਿ ਉਹਨਾਂ ਕੋਲ ਆਈ ਕਾਰਡ ਹੈਗੇ ਨਹੀਂ ਉਹਨਾਂ ਕੋਲ ਯੂਨੀਵਰਸਿਟੀ ਦੇ ਸਨাক্তੀ ਪੱਤਰ ਨਹੀਂ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਵੇ ਇਸ ਨੂੰ ਲੈ ਕੇ ਗੇਟ ਨੰਬਰ 1 ਤੇ ਵਿਦਿਆਰਥੀਆਂ ਦੀ ਭੀੜ ਜਿਹੜੀ ਇਕੱਠੀ ਹੁੰਦੀ ਹੈ ਯੂਨੀਵਰਸਿਟੀ ਦੇ ਅੰਦਰੋਂ ਵੀ ਵਿਦਿਆਰਥੀ ਆਉਂਦੇ ਨੇ ਯੂਨੀਵਰਸਿਟੀ ਦੇ ਬਾਹਰ ਤੋਂ ਵੀ ਵਿਦਿਆਰਥੀ ਯੂਨੀਵਰਸਿਟੀ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ ਮਾਹੌਲ ਇੱਕ ਵਾਰ ਟੈਂਸ ਹੋ ਜਾਂਦਾ ਹੈ ਇਸ ਟੈਂਸ ਮਾਹੌਲ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਧੱਕੇ ਦੇ ਨਾਲ ਦਾਖਲ ਹੋਇਆ ਜਾਂਦਾ ਤੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਜੁੜੇ ਨੇ ਪੰਜਾਬ ਯੂਨੀਵਰਸਿਟੀ ਦੇ ਅੰਦਰ ਦਾਖਲ ਹੋ ਜਾਂਦੇ ਨੇ ਹਾਲਾਂਕਿ ਪੁਲਿਸ ਦੇ ਵੱਲੋਂ ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੱਡੇ ਪੱਧਰ ਤੇ ਪੁਲਿਸ ਦੇ ਪੁਖਤਾ ਪ੍ਰਬੰਧ ਸਨ ਪਰ ਕਿਸੇ ਤਰ੍ਹਾਂ ਦੇ ਟ ਦੇਵ ਲੋ ਕਿਸੇ ਤਰ੍ਹਾਂ ਦਾ ਸ਼ੁਰੂਆਤੀ ਦੌਰ ਦੇ ਵਿੱਚ ਫੋਰਸ ਤਾਕਤ ਜ਼ਰੂਰ ਇਸਤੇਮਾਲ ਕੀਤੀ ਗਈ ਪਰ ਕਿਸੇ ਕਿਸੇ ਵੀ ਤਰ੍ਹਾਂ ਦੇ ਹਿੰਸਕ ਟਕਰਾਅ ਤੋਂ ਪੁਲਿਸ ਅਤੇ ਬਚਦੀ ਹੋਈ ਨਜ਼ਰ ਆਈ ਹੈ ਅਤੇ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਏ ਨੇ ਉੱਥੇ ਅੱਜ ਦੇ ਦਿਨ ਦੀ ਕਾਲ ਸੀ ਹਰਿਆਣਾ ਤੋਂ ਖਬਰਾਂ ਨੇ ਕਿ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਜਿਹੜੇ ਨੇ ਪੰਜਾਬ ਯੂਨੀਵਰਸਿਟੀ ਆਉਣ ਦੀ ਕੋਸ਼ਿਸ਼ ਕਰਦੇ ਪਏ ਸੀ ਉਹਨਾਂ ਨੂੰ ਵੀ ਹਰਿਆਣਾ ਦੇ ਵਿੱਚ ਹਰਿਆਣਾ ਪੁਲਿਸ ਦੇ ਵੱਲੋਂ ਰੋਕਿਆ ਗਿਆ ਹੈ ਸੋ ਅੱਜ ਦਾ ਜਿਹੜਾ ਧਰਨਾ ਹੈ ਉਹ ਕੁੱਲ ਮਿਲਾ ਕੇ ਧਰਨੇ ਵਾਲੀ ਜਗ੍ਹਾ ਤੇ ਵਿਦਿਆਰਥੀਆਂ ਦਾ ਇਕੱਠ ਹੋਣਾ ਜ਼ਰੂਰ ਸ਼ੁਰੂ ਹੋਇਆ ਹੈ ਵਿਦਿਆਰਥੀ ਅੰਦਰ ਵੀ ਦਾਖਲ ਹੋਏ ਨੇ ਕੁਝ ਵਿਦਿਆਰਥੀ ਜਿਹੜੇ ਸੀ ਉਹ ਯੂਨੀਵਰਸਿਟੀ ਦੇ ਅੰਦਰ ਪਹਿਲਾਂ ਤੋਂ ਹੀ ਮੌਜੂਦ ਸਿਗੇ ਉਹ ਵਿਦਿਆਰਥੀ ਜ਼ਰੂਰ ਅੰਦਰ ਧਰਨੇ ਤੇ ਬੈਠੇ ਹੋਏ ਨੇ ਤੇ ਬਾਹਰੋਂ ਵੀ ਹੁਣ ਕੁਝ ਵਿਦਿਆਰਥੀ ਅੰਦਰ ਆਏ ਨੇ ਫਿਲਹਾਲ ਪੁਲਿਸ ਤੇ 게ਟਿੰਗ ਜਿਹੜੀ ਆ ਬੈਰੀਕੇਡਿੰਗ ਤੋੜ ਕੇ ਵਿਦਿਆਰਥੀ ਅੰਦਰ ਜ਼ਰੂਰ ਪਹੁੰਚੇ ਨੇ ਦੁਬਾਰਾ ਤੋਂ ਪੁਲਿਸ ਦੇ ਬਲੋਏ ਇਹ ਗੇਟ ਲਗਾ ਦਿੱਤੇ ਗਏ ਨੇ ਹੁਣ ਦੇਖਣਾ ਇਹ ਹੋਵੇਗਾ ਕਿ ਜਿਸ ਤਰ੍ਹਾਂ ਕੱਲ ਅਤੇ ਇਸ ਤੋਂ ਪਹਿਲਾਂ ਦਾਅਵੇ ਕੀਤੇ ਜਾਂਦੇ ਰਹੇ ਸੀ ਕਿ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਇਸ ਧਰਨੇ ਤੇ ਪਹੁੰਚਣਗੀਆਂ ਜਥੇਬੰਦੀਆਂ ਪਹੁੰਚਦੀਆਂ ਨੇ ਕਿ ਨਹੀਂ ਪਹੁੰਚਦੀਆਂ ਇਹ ਦੇਖਣ ਵਾਲੀ ਗੱਲ ਰਹੇਗੀ ਫਿਲਹਾਲ ਵਿਦਿਆਰਥੀ ਜੁੜੇ ਨੇ ਉਹੋ ਪੁਲਿਸ ਹੋਣ ਦੇ ਬਾਵਜੂਦ ਵੀ ਆਪਣੇ ਹੱਥਾਂ ਦਾ ਇਸਤੇਮਾਲ ਕਰਦੇ ਹੋਏ ਯੂਨੀਵਰਸਿਟੀ ਦੇ ਵਿੱਚ ਦਾਖਲ ਹੋ ਗਏ ਨੇ ਇਸੇ ਦੌਰਾਨ ਵਿਦਿਆਰਥੀਆਂ ਦੀ ਧੱਕਾਮੁਕੀ ਜ਼ਰੂਰ ਸਾਹਮਣੇ ਆਈ ਹੈ ਪੁਲਿਸ ਦੇ ਨਾਲ ਟਕਰਾਅ ਵੀ ਹੋਇਆ ਪਰ ਪੁਲਿਸ ਕਿਸੇ ਤਰ੍ਹਾਂ ਦੇ ਹਿੰਸਕ ਟਕਰਾਅ ਤੋਂ ਜਿਹੜੀ ਆ ਬਚਦੀ ਹੋਈ ਨਜ਼ਰ ਆਈ ਹੈ ਸੋ ਇਹ ਮੌਕੇ ਦੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਅਤੇ ਵਿਦਿਆਰਥੀ ਜ਼ਰੂਰ ਯੂਨੀਵਰਸਿਟੀ ਦੇ ਅੰਦਰ ਐਂਟਰ ਹੋਏ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਾ ਜਿਹੜਾ ਆਉਂਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇਸ ਧਰਨੇ ਦੇ ਵਿੱਚ ਵਾਧਾ ਹੁੰਦਾ ਹੈ ਕਿਸ ਤਰ੍ਹਾਂ ਵਿਦਿਆਰਥੀ ਇਸ ਧਰਨੇ ਨੂੰ ਲੈ ਕੇ ਆਪਣੀ ਗੱਲਬਾਤ ਰੱਖਦੇ ਨੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਫਿਲਹਾਲ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਧਰਨੇ ਵਾਲੀ ਜਗ੍ਹਾ ਤੇ ਪਹੁੰਚ ਰਹੇ ਨੇ ਆਹ ਦੇਖ ਲੋ ਆਈ ਕਾਰਡ ਆਈ ਕਾਰਡ ਜਦੋਂ ਗੱਲ ਲੋਗੇ ਆਰਾਮ ਨਾਲ ਆਰਾਮ ਨਾਲ ਆਹ ਦੇਖੋ ਇਹ ਮੇਰੇ ਕੋਲ ਆਈ ਕਾਰਡ ਹੈ ਬਾਜ਼ਰ ਤੋਂ ਹਮਰੇ ਇਸ ਤੋਂ ਸਟੂਡੈਂਟ ਦਾ ਮੈਂ

ਸੋ ਇਸ ਸਮੇਂ ਦਾ ਨਾਹਪੁਰਾ ਮਾਹੌਲ ਬਣ ਚੁੱਕਿਆ ਹੈ ਪੰਜਾਬ ਯੂਨੀਵਰਸਿਟੀ ਦੇ ਇੱਕ ਇੱਕ ਨੰਬਰ ਗੇਟ ਦੇ ਮੋਰੇ ਜਿਹੜਾ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪੁਲਿਸ ਨੂੰ ਪਿੱਛੇ ਧਕੇਲਿਆ ਜਾ ਰਿਹਾ ਹੈ ਤਸਵੀਰ ਤੁਸੀਂ ਦੇਖੋ ਕਿੰਨੀ ਖਤਰਨਾਕ ਤਸਵੀਰ ਹੈ ਤਸਵੀਰ ਨੂੰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਧੱਕਮ ਧੱਕੀ ਜਿਹੜਾ ਕੀ ਸਮੇਂ ਦਾ ਵਾਰਿਸ ਪੰਜਾਬ ਦੇ ਅਮਰਪਾਲ ਦੇ ਪਿਤਾ ਵੀ ਇੱਥੇ ਪਹੁੰਚੇ ਨੇ ਤਾਂ ਇਹ ਤਸਵੀਰ ਸੋ ਇੱਕ ਐਮ ਤਸਵੀਰ ਜ਼ਰੂਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਿਹਾ ਜਿੱਥੇ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡੀ ਗਿਣਤੀ ਜਿਹੜੀ ਇੱਥੇ ਦਾਖਲ ਹੋ ਚੁੱਕੀ ਹੈ ਤਾਂ ਇਹ ਤਸਵੀਰ ਵੇਖੋ